ਪਹਿਲਵਾਨ ਬਣਨਾ ਇੱਕ ਪਰਮਾਤਮਾ ਦੀ ਕਿਰਪਾ ਆ।
ਓਕੇ।
ਜਿਹਦੇ ਤੇ ਕਿਰਪਾ ਹੁੰਦੀ ਉਹ ਬਣਦਾ। ਜਿਹਨੇ ਤਗੜੇ ਹੋਣਾ ਉਹਨੇ ਕੱਚੀ ਲੱਸੀ ਪੀ ਕੇ ਵੀ ਹੋ ਜਾਣਾ, ਠੀਕ ਹੈ ਜੀ। ਜੇ ਪੈਸੇ ਨਾਲ ਜਾਂ ਡਾਈਟ ਨਾਲ ਬੰਦੇ ਤਗੜੇ ਹੁੰਦੇ ਹੋਣ ਤੇ ਫਿਰ ਲਾਲਿਆਂ ਦੇ ਮੁੰਡੇ ਭਲਵਾਨ ਬਣ ਜਾਣ, ਗਰੀਬ ਘਰਾਂ ਦੇ ਕਿਉਂ ਬਣਦੇ ਆ?
ਮਜਬੂਰੀ ਵੀ ਵਿੱਚ।
ਕਿਉਂਕਿ ਉਹਨਾਂ ਜਿਹੜੀ ਮਜਬੂਰੀ ਉਹ ਤੁਹਾਨੂੰ ਮੈਂਟਲੀ ਟਫ ਕਰਦੀ ਆ। ਤੁਸੀਂ ਆਪਣੀ ਮਾਂ ਨੂੰ ਉਧਾਰ ਮੰਗਦਿਆਂ ਵੇਖਿਆ ਲੋਕਾਂ ਤੋਂ, ਹਨਾ, ਆਪਣੇ ਪਿਓ ਨੂੰ ਤੁਸੀਂ ਦਿਹਾੜੀਆਂ ਕਰਕੇ ਆਉਂਦਿਆਂ ਵੇਖਿਆ, ਤੁਹਾਨੂੰ ਪਤਾ ਵੀ ਜੋ ਇਹਨੇ ਲਿਆਂਦਾ ਉਹੀ ਅਸੀਂ ਖਾਣਾ। ਜਦੋਂ ਤੁਸੀਂ ਉਹ ਮਾਹੌਲ 'ਚ ਰਹਿੰਦੇ ਹੋ ਫਿਰ ਤੁਹਾਨੂੰ ਐਂ ਲੱਗਦਾ ਕਿ ਯਾਰ ਮੈਂ ਇਹ ਜ਼ਿੰਦਗੀ ਨਹੀਂ ਜੀਣੀ। ਤੁਸੀਂ ਮੈਂਟਲੀ ਇੰਨੇ ਕੁ ਜ਼ਿਆਦਾ ਟਫ ਹੋ ਜਾਂਦੇ ਹੋ ਵੀ ਤੁਸੀਂ ਕਿਸੇ ਵੀ ਸਿਚੁਏਸ਼ਨ ਦਾ ਸਾਹਮਣਾ ਕਰ ਸਕਦੇ ਹੋ, because ਤੁਸੀਂ ਰੌਕ ਬਾਟਮ ਵੇਖ ਚੁੱਕੇ ਆਲਰੇਡੀ।
ਮੀਨਸ ਫਿਜ਼ੀਕ ਦੇ ਉੱਤੇ ਇੱਕ ਕੈਪ ਆ ਜਾਂਦਾ ਆ, ਬਟ ਜਿਹੜੇ ਮੈਂਟਲ ਟਫਨੈਸ ਉੱਤੇ ਕੈਪ ਨਹੀਂ ਹੈਗਾ। ਉਹ ਤੁਸੀਂ ਜਿੰਨਾ ਮਰਜ਼ੀ ਉਹਨੂੰ ਜਿੰਨਾ ਮਰਜ਼ੀ ਰਗੜ ਸਕਦੇ ਹੋ ਤੇ ਉੱਤੇ ਜਿੰਨੀ ਮਰਜ਼ੀ ਐਕਸੈਲ ਕਰ ਸਕਦੇ ਹੋ।
ਬਿਲਕੁਲ ਭਾਜੀ, ਬਿਲਕੁਲ। ਤੇ ਜਿਹੜੀ ਮੇਰੇ 'ਚ ਮੈਂਟਲ ਟਫਨੈਸ ਆ ਉਹਦੇ 'ਚ ਸਭ ਤੋਂ ਵੱਡਾ ਰੋਲ ਸਪਿਰਿਚੁਅਲਿਟੀ ਦਾ, ਆਪਣੀ ਸਿੱਖ ਹਿਸਟਰੀ ਦਾ। ਤੰਗੀਆਂ ਅਸੀਂ ਵੀ ਵੇਖੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਸਾਡੇ ਵੀ ਮਾਂ-ਬਾਪ ਨੇ ਸਾਨੂੰ ਕਰਜ਼ਾ ਚੁੱਕ ਕੇ ਪੜ੍ਹਾਇਆ ਸਾਰਾ ਕੁਛ, ਹੈ ਨਾ, ਉਹ ਫੇਜ਼ ਅਸੀਂ ਲਾਈਫ ਦਾ ਹੰਢਾਇਆ ਹੋਇਆ। ਤੇ ਉਹਦੇ ਨਾਲ ਦੋ ਚੀਜ਼ਾਂ ਨੇ, ਇੱਕ ਤਾਂ ਜਿਵੇਂ ਹੁਣ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ, ਬਾਬਾ ਦੀਪ ਸਿੰਘ ਜੀ ਦੀ, ਬਾਬਾ ਬੰਦਾ ਸਿੰਘ ਬਹਾਦਰ ਦਾ ਹਿਸਟਰੀ ਪੜ੍ਹਦੇ ਹਾਂ, ਉਹ ਬੰਦਾ ਫਿਰ ਸੋਚੀਦਾ ਵੀ ਯਾਰ ਸਾਨੂੰ ਤਾਂ ਹੋਇਆ ਹੀ ਕੀ ਵੀ ਇੱਕ ਸੱਟ ਹੀ ਲੱਗੀ, ਇੱਕ ਆਪਰੇਸ਼ਨ ਹੀ ਹੋਇਆ ਵਾ। ਉਹ ਵੀ ਬੰਦੇ ਸੀ ਜਿਹੜੇ ਜਿਨ੍ਹਾਂ ਸਾਰੀਆਂ ਉਮਰਾਂ ਹੀ ਘੋੜਿਆਂ ਦੀਆਂ ਕਾਠੀਆਂ 'ਤੇ ਕੱਢਤੀਆਂ, ਜੰਗਲਾਂ 'ਚ ਰਹਿ ਕੇ ਕੱਢਤੀਆਂ, ਸਿਰਾਂ ਦੇ ਮੁੱਲ ਹੀ ਵੀ ਜਿੱਥੇ ਸਿੱਖ ਦਿਖਦਾ ਤੁਹਾਨੂੰ ਫੜ ਕੇ ਉਹਨੂੰ ਵੱਢ ਦੋ, ਮਾਰ ਦੋ। ਵੀ ਲੋਕਾਂ ਨੇ ਆਪਣੇ ਈਵਨ ਕਿ ਕੁੜੀਆਂ ਮਾਰਤੀਆਂ ਪੈਸੇ ਦੇ ਲਾਲਚ 'ਚ, ਵੀ ਕੇਸਾਂ ਕਰਕੇ ਵੀ ਕੁੜੀਆਂ ਦੇ ਵਾਲ ਆ ਜੀ, ਇਹ ਛੋਟਾ ਬੱਚਾ, ਵੀ ਉਹ ਹਾਲਾਤ ਵੀ ਵੇਖੇ ਨੇ। ਤੇ ਸਾਨੂੰ ਤਾਂ ਹੋਇਆ ਹੀ ਕੀ ਆ, ਇੱਕ ਇੰਜਰੀ ਤਾਂ ਕੋਈ ਮੈਟਰ ਹੀ ਨਹੀਂ ਕਰਦੀ, ਉਹ ਬੰਦੇ ਸਾਰੀ ਉਮਰ ਹੀ ਇੰਜਰੀਆਂ ਦੇ ਵਿੱਚ ਰਹੇ। ਫਿਰ ਇੱਕ ਤੁਹਾਨੂੰ ਮੈਂ ਛੋਟਾ ਜਿਹਾ ਇੰਸੀਡੈਂਟ ਦੱਸਦਾ ਜਿਹੜਾ ਮੈਨੂੰ ਮਤਲਬ ਅੰਦਰ ਤੱਕ ਜਿੰਨੇ ਝੰਜੋੜਿਆ। ਜਦੋਂ ਵੱਡਾ ਘੱਲੂਘਾਰਾ ਹੋਇਆ ਆਪਣਾ 5 ਫਰਵਰੀ 1762, ਉਦੋਂ ਦੱਸਦੇ ਵੀ ਅੱਧਾ ਪੰਥ ਜਿਹੜਾ ਉਹ ਸ਼ਹੀਦ ਹੋ ਗਿਆ, ਠੀਕ ਹੈ ਜੀ, 30 ਤੋਂ 50 ਹਜ਼ਾਰ ਦੇ ਉਹਦੇ ਮੰਨਦੇ ਆ। ਫਿਰ ਉਹਤੋਂ ਬਾਅਦ ਜਿਹੜੀ ਸ਼ਾਮ ਦੀ ਅਰਦਾਸ ਹੁੰਦੀ ਆ, ਫਿਰ ਜਿਹੜੀ ਸ਼ਾਮ ਦੀ ਅਰਦਾਸ 'ਚ ਇਹ ਕਹਿੰਦੇ ਆ ਵੀ ਸੱਚੇ ਪਾਤਸ਼ਾਹ ਜਿਹੜਾ ਚਾਰ ਪਹਿਰ ਦਿਨ ਨਿਕਲਿਆ ਉਹ ਤੇਰੇ ਭਾਣੇ 'ਚ ਤੇਰੀ ਕਿਰਪਾ 'ਚ ਨਿਕਲਿਆ ਤੇ ਇੱਦਾਂ ਹੀ ਰਾਤ ਨਿਕਲੇ। ਵੀ 50,000 ਬੰਦਾ ਮਰਾ ਕੇ ਵੀ ਅਸੀਂ ਇਹ ਕਹਿਣ ਡਏ ਵੀ ਤੇਰੇ ਭਾਣੇ 'ਚ ਓਕੇ ਆ ਕੰਮ, ਵੀ ਕੋਈ ਚੱਕਰ। ਹੁਣ ਉਹਨਾਂ ਬੰਦਿਆਂ ਦਾ ਮੈਂਟਲ ਲੈਵਲ, ਮੈਂਟਲ ਟਫਨੈਸ ਤੇ ਅੱਜ ਦੇ ਜਵਾਕਾਂ ਨਾਲ ਤੁਸੀਂ ਕੰਪੇਅਰ ਕਰ ਲਓ, ਆਪਣਾ ਹੀ ਕਰ ਲਓ, ਜਵਾਕਾਂ ਦਾ ਚਲੋ ਆਪਾਂ ਕੀ ਜਾਣਾ। ਸਾਨੂੰ ਉਹ ਚੀਜ਼ਾਂ ਤੋਂ ਦੂਰ ਕੀਤਾ ਗਿਆ, ਸਾਨੂੰ ਉਹ ਚੀਜ਼ਾਂ ਪ੍ਰੋਵਾਈਡ ਹੀ ਨਹੀਂ ਕਰਾਈਆਂ, ਸਾਡੀਆਂ ਐਗਜ਼ਾਮਪਲਾਂ ਹੀ ਚੇਂਜ ਹੋ ਗਈਆਂ, ਸਾਡੇ ਹੀਰੋ ਚੇਂਜ ਹੋ ਗਏ।
ਮੈਂ ਭਾਜੀ ਜਦੋਂ ਤੁਸੀਂ ਇਹ ਗੱਲ ਕਰਦੇ ਪਏ ਨਾ, I have a data, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਮੇਰਾ ਇੱਕ ਦੋਸਤ ਆ, ਉਹਨੂੰ ਭਲਵਾਨੀ ਦਾ ਬਹੁਤ ਸ਼ੌਂਕ ਸੀਗਾ, ਤਾਂ because of some accident ਉਹਦੀ ਜਿਹੜੀ ਸਪਾਈਨਲ ਕਾਰਡ ਇੰਜਰੀ ਹੋ ਗਈ। ਤੇ ਜਦੋਂ ਉਹਨੂੰ ਪਤਾ ਲੱਗਾ ਕਿ ਮੈਂ ਤੁਹਾਡੇ ਨਾਲ ਮਿਲਣ ਜਾ ਰਿਹਾ ਹਾਂ, ਮੈਂ ਉਹਨੂੰ ਕਿਹਾ ਕਿ ਜੇ ਤੂੰ ਮੇਰੀ ਜਗ੍ਹਾ ਬੈਠਾ ਹੁੰਦਾ ਤਾਂ ਤੂੰ ਕੀ ਪੁੱਛਣਾ ਸੀਗਾ? ਤਾਂ ਉਹ ਤੁਹਾਡੇ ਵਾਂਗੂ ਸਿੱਖ ਹਿਸਟਰੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ, ਸਾਰੇ ਕਰਦੇ ਆ ਆਪਾਂ, ਬਟ ਮੈਨੂੰ ਲੱਗਦਾ ਕਿ ਮੇਰੇ ਤੋਂ ਜ਼ਿਆਦਾ ਕਨੈਕਟਡ ਆ, ਮੈਂ ਤਾਂ ਉਹਦੀ ਗੱਲ ਕਰਦਾ। ਉਹਨੇ ਇੱਕ ਸਪੈਸ਼ਲ ਮੈਨੂੰ ਫੋਟੋ ਭੇਜੀ ਹੈ, ਉਹ ਕਹਿੰਦਾ ਕਿ ਮੇਰੇ ਕਹਿਣ ਤੇ ਭਾਜੀ ਨੂੰ ਆਹ ਸਵਾਲ ਪੁੱਛੀਂ। ਮੈਨੂੰ ਲੱਗਾ ਸੀ ਸ਼ਾਇਦ ਮੈਂ ਨਹੀਂ ਪੁੱਛਾਂਗਾ, ਪਰ ਜਿਹੜੀ ਤੁਸੀਂ ਗੱਲ ਕੀਤੀ ਉੱਥੇ ਬਹੁਤ ਢੁਕਦੀ ਹੈ। ਇੱਕ ਬੁੱਕ ਆ, ਉਹ ਪੜ੍ਹਦਾ ਪਿਆ, ਮੈਂ ਬੁੱਕ ਦਾ ਨਾਮ ਬਾਅਦ 'ਚ ਲੈਣਾ ਹੈ, ਪਰ ਉਹ ਲਾਈਨਾਂ ਤੁਹਾਡੇ ਸਾਹਮਣੇ ਪੜ੍ਹ ਕੇ ਸੁਣਾਵਾਂਗਾ ਤੇ ਮੈਂ ਚਾਹਾਂਗਾ ਤੁਸੀਂ ਇੱਥੇ ਕਮੈਂਟ ਕਰੋ ਕਿ ਕੀ ਚੀਜ਼ ਕਿਵੇਂ ਹੋ ਰਹੀ ਹੈ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮ ਆ, ਤਕੜੇ ਰਹੋ ਸੂਰਮਿਓ, ਐਡਾ ਇਤਿਹਾਸ ਸੰਭਾਲਣਾ ਵੀ ਕਿਸੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਉਹ ਤਾਂ ਪੰਜਾਂ ਪਾਣੀਆਂ ਦੀ ਧਰਤ ਤੇ ਜਨਮੀ ਕੋਈ ਵੀ ਸ਼ੈ ਆਮ ਨਹੀਂ, ਪਰ ਫਿਰ ਵੀ ਸਮੇਂ ਦੇ ਕਿਸੇ ਸਖਤ ਗੇੜ ਵਿੱਚ ਭੁੱਲ ਨਾ ਜਾਇਓ ਕਿ ਤੁਸੀਂ ਕਿਹੜੇ ਵਿਰਸੇ ਦੇ ਮਾਲਕ ਹੋ। ਵਕਤੀ ਚਕਾਚੌਂਧ ਤੁਹਾਡੇ ਉੱਤੇ ਕਿਤੇ ਇੰਨਾ ਗਲਬਾ ਨਾ ਪਾ ਲਵੇ ਕਿ ਤੁਹਾਨੂੰ ਕੇਸਗੜ੍ਹ ਸਾਹਿਬ ਦੇ ਗੁੰਬਦਾਂ ਉੱਤੇ ਉੜਦੇ ਫਿਰਦੇ ਗੁਰੂ ਕੇ ਬਾਜ ਦਿਖਾਈ ਦੇਣੋਂ ਹੀ ਹਟ ਜਾਣ। ਇਹ ਨਾ ਹੋਵੇ ਕਿ ਕੁਝ ਦੁਨਿਆਵੀ ਪੜ੍ਹਾਈਆਂ ਪੜ੍ਹ ਕੇ ਤੁਹਾਨੂੰ ਗੁਰੂ ਜੀਆਂ ਵੱਲੋਂ ਕੀਤੇ ਵੱਡੇ ਵਰਤਾਵੇ ਚਮਤਕਾਰਾਂ ਵਾਂਗ ਲੱਗਣ ਲੱਗ ਪੈਣ ਤੇ ਤੁਹਾਡੀ ਪੜ੍ਹਾਈ ਕਹੇ ਕਿ ਇਹ ਚਮਤਕਾਰ ਤਾਂ ਹੁੰਦੇ ਹੀ ਨਹੀਂ। ਤਕੜੇ ਰਹੋ, ਇਤਿਹਾਸ ਸੰਭਾਲਣਾ ਇਤਿਹਾਸ ਬਣਾਉਣ ਜਿੱਡਾ ਹੀ ਕਠਿਨ ਹੈ। ਮਾਡਰਨਾਈਜੇਸ਼ਨ ਦੀ ਗੱਲ ਕਰਦੇ ਪਏ ਆ, ਐਂਡ ਤੁਸੀਂ ਥੋੜ੍ਹੇ ਦਿਨ ਪਹਿਲਾਂ ਇੱਕ ਪੋਸਟ ਵੀ ਪਾਈ ਸੀਗੀ, ਜਿਸ 'ਚ ਤੁਸੀਂ ਦੱਸਿਆ ਸੀਗੇ ਹਾਥੀ ਵਾਲੀ ਪੋਸਟ ਦੇ ਉੱਤੇ ਜਿਹੜੀ ਗੱਲਬਾਤ ਕਰਨੀ ਚਾਹੁੰਦੇ ਸੀ।
ਉਹ ਮੈਂ ਜਗਦੀਪ ਸਿੰਘ ਫਰੀਦਕੋਟ ਹੋਣਾਂ ਦਾ ਸੁਣਦਾ ਪਿਆ ਸੀ, ਉਹਦੇ 'ਚ ਉਹਨਾਂ ਨੇ ਉਹ ਚੀਜ਼ ਦਾ ਜ਼ਿਕਰ ਕੀਤਾ ਸੀ। ਉਹ ਫਿਰ ਉਹੀ ਗੱਲ ਟੁੱਟਣ ਦੀ ਗੱਲ ਆ ਜਾਂਦੀ ਆ। ਆਪਾਂ ਮਾਡਰਨਾਈਜੇਸ਼ਨ ਸਮਝਦੇ ਕਿਹਨੂੰ ਆ? ਆਪਾਂ ਬ੍ਰਾਂਡ ਪਾਉਣ ਨੂੰ ਜਾਂ ਮਹਿੰਗੀਆਂ ਗੱਡੀਆਂ ਨੂੰ ਜਾਂ ਜਿਹੜੀਆਂ ਮੰਨ ਲਓ ਦੁਨੀਆ ਦੀਆਂ ਅਲੱਗ-ਅਲੱਗ ਕੁਜ਼ੀਨਸ ਆ, ਵੀ ਅਸੀਂ ਪਾਸਤਾ ਖਾ ਲਿਆ, ਅਸੀਂ ਪੀਜ਼ਾ ਖਾ, ਆਪਾਂ ਉਹਨੂੰ ਮਾਡਰਨਾਈਜੇਸ਼ਨ ਸਮਝੀ ਜਾਂਦੇ। ਹੁਣ ਗੁਰੂ ਨਾਨਕ ਦੇਵ ਜੀ ਸੀ, ਮੈਂ ਸਮਝਦਾ ਵੀ ਉਹਨਾਂ ਵਰਗਾ ਮਾਡਰਨ ਹੈ ਹੀ ਕੋਈ ਨਹੀਂ, ਠੀਕ ਹੈ ਜੀ। ਤੁਸੀਂ ਇਹ ਵੇਖੋ ਵੀ ਉਹਨਾਂ ਨੂੰ ਅੱਜ ਤੋਂ 600 ਸਾਲ ਪਹਿਲਾਂ ਇਸ ਚੀਜ਼ ਦਾ ਪਤਾ ਸੀ ਵੀ ਲੋਕਾਂ 'ਚ ਜਾਗਰੂਕਤਾ ਦੀ ਕਮੀ ਆ, ਮੈਂ ਜਾਗਰੂਕ ਕਰਨਾ। ਉਹਨਾਂ ਨੇ ਉਦਾਸੀਆਂ ਕੀਤੀਆਂ, ਫਿਰ ਉਹ ਕਾਬਲ ਕੰਧਾਰ ਗਏ, ਤਾਸ਼ਕੰਦ ਗਏ, ਇੱਧਰ ਸ਼੍ਰੀਲੰਕਾ ਗਏ, ਅਸਾਮ ਗਏ। That means ਉਹਨਾਂ ਨੂੰ ਉਹ ਲੈਂਗੁਏਜਸ ਆਉਂਦੀਆਂ ਸੀ। ਹੁਣ ਇਹ ਤਾਂ ਹੈ ਨਹੀਂ ਵੀ ਉਹ ਪੰਜਾਬੀ 'ਚ ਸ਼੍ਰੀਲੰਕਾ ਵਾਲਿਆਂ ਨਾਲ ਗੱਲ ਕਰਕੇ ਆ ਗਏ ਹੋਣਗੇ, ਹੈ ਨਾ ਜੀ?
ਜੀ।
ਤੇ ਹੁਣ ਉਸ ਟਾਈਮ ਤੇ ਉਹਨਾਂ ਨੂੰ ਇੰਨੀਆਂ ਲੈਂਗੁਏਜਸ ਆਉਂਦੀਆਂ ਸੀ, ਤੇ ਉਹ ਕੀ ਗੱਲ, ਉਹ ਮਾਡਰਨਾਈਜੇਸ਼ਨ ਨਹੀਂ ਸੀ? ਜਾਂ ਉਹ ਇੰਨੇ ਤਕੜੇ ਪੋਲੀਟੀਕਲੀ ਅਵੇਅਰ ਸੀ, ਇੰਨੇ ਤਕੜੇ ਪੋਲੀਟੀਸ਼ੀਅਨ ਸੀ ਕਿ ਦੌਲਤ ਖਾਨ ਲੋਧੀ ਨੂੰ ਕਹਿ ਕੇ ਬਾਬਰ ਨੂੰ ਉਹਨਾਂ ਨੇ ਮੰਗਵਾਇਆ। ਸੋ ਮਤਲਬ ਮਾਡਰਨਾਈਜੇਸ਼ਨ ਡੈਫੀਨੇਸ਼ਨ ਆਪਾਂ ਗਲਤ ਲੈ ਲਈ ਕਿਉਂਕਿ ਆਪਾਂ ਨੂੰ ਪੜ੍ਹਾਇਆ ਉਹ ਕੁਛ ਗਿਆ।
ਦੀ ਡੈਫੀਨੇਸ਼ਨ ਆਪਾਂ ਗਲਤ ਲੈ ਗਏ।
ਇਹਦੇ 'ਚ ਬਹੁਤਾ ਮੈਂ ਬੱਚਿਆਂ ਦਾ ਕਸੂਰ ਵੀ ਨਹੀਂ ਮੰਨਦਾ, ਬਹੁਤਾ ਮੈਂ ਪੇਰੈਂਟਸ ਦਾ ਕਸੂਰ ਮੰਨਦਾ, ਤੇ ਪੇਰੈਂਟਸ ਵੀ ਕਦੀ ਬੱਚੇ ਸੀ। ਸੋ ਇਹ ਚੀਜ਼ਾਂ ਤੋਂ ਆਪਾਂ ਨੂੰ ਤੋੜ ਦਿੱਤਾ ਗਿਆ। ਕਿੱਦਾਂ ਤੋੜਿਆ ਆਪਾਂ ਨੂੰ ਪਤਾ ਹੀ ਆ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ, ਉਦੋਂ ਬਾਅਦ ਉਹਨਾਂ ਨੇ ਜੜ੍ਹ ਫੜੀ ਵੀ ਇਹ ਬੰਦਿਆਂ ਦੇ ਇੱਦਾਂ ਦੇ ਮਾਈਂਡਸੈਟ ਕਿਵੇਂ ਨੇ। ਕਿੱਥੇ ਤੇ 100-150 ਸਾਲ ਪਹਿਲਾਂ ਨਾਦਰ ਸ਼ਾਹ ਹੋਣੀਂ ਇਹ ਗੱਲ ਕਹਿੰਦੇ ਆ ਵੀ ਇਹ ਇੱਕ ਦਿਨ ਦਿੱਲੀ ਦੇ ਤਖਤ ਤੇ ਬਹਿਣਗੇ। ਕਿੱਥੇ ਸਾਲ 100, 150, 200 ਸਾਲ ਬਾਅਦ ਹੀ ਆਪਾਂ ਨੂੰ ਸਾਡਾ ਪਿਛੋਕੜ ਹੀ ਨਹੀਂ ਪਤਾ, ਸਾਨੂੰ ਪਤਾ ਹੀ ਨਹੀਂ ਵੀ ਅਸੀਂ ਕਿੱਥੋਂ ਆਏ ਹਾਂ ਜਾਂ ਕਿੰਨੀਆਂ ਤੰਗੀਆਂ ਝੱਲ ਕੇ ਇੱਥੋਂ ਤੱਕ ਪਹੁੰਚੇ ਹਾਂ। ਇੱਕ ਸਕੂਲਿੰਗ ਨੂੰ ਬਹੁਤ ਵੱਡਾ ਉਹ ਬਣਾ ਤਾ। ਹੁਣ ਜਿਵੇਂ ਇੱਕ ਕੈਰੀਅਰ ਸ਼ਬਦ ਆ, ਇਹ ਕੈਰੀਅਰ ਸ਼ਬਦ ਨੇ ਇੰਨਾ ਕੁ ਜ਼ਿਆਦਾ ਪੰਗਾ ਪਾਇਆ ਪਿਆ ਨਾ ਦੁਨੀਆ 'ਚ, ਸਪੈਸ਼ਲੀ ਪੰਜਾਬ 'ਚ, ਵੀ ਕੈਰੀਅਰ ਬਣਾ ਲਓ ਜੀ, ਕੈਰੀਅਰ ਬਣਾ ਲਓ। ਕੈਰੀਅਰ ਹੈ ਕੀ ਆ? ਇਹ 20ਵੀਂ ਸਦੀ ਤੋਂ ਬਾਅਦ ਦਾ ਸ਼ਬਦ ਹੈ। ਸੰਨ 1900 ਦੇ ਵਿੱਚ ਇਹ ਚੀਜ਼ ਯਾਨੀ ਆਪਣੇ ਤੇ ਉਹ ਥੋਪੀ ਗਈ। ਹੁਣ ਅੱਜ ਕੱਲ੍ਹ ਕੀ ਆ, ਜੇ ਕੋਈ 25 ਸਾਲ ਦੀ ਉਮਰ ਤੱਕ ਕੋਈ ਬੰਦਾ ਜਾਂ ਬੱਚਾ ਪੜ੍ਹ ਲਿਖ ਕੇ ਨੌਕਰੀ ਨਹੀਂ ਕਰਦਾ ਤੇ ਆਪਾਂ ਉਹਨੂੰ ਫੇਲੀਅਰ ਕਹਿ ਦਿੰਦੇ ਵੀ ਤੂੰ ਸਾਲਿਆ ਕੀ ਕੀਤਾ, ਤੂੰ ਉੱਦਾਂ ਹੀ ਤੁਰਿਆ ਫਿਰਦਾ, ਹਨਾ। ਹੋ ਸਕਦਾ ਉਹਦੀ ਮੰਜ਼ਿਲ ਵੱਡੀ ਹੋਵੇ, ਉਹਨੂੰ ਵੱਧ ਮਿਹਨਤ ਦੀ ਲੋੜ ਹੋਵੇ, ਪਰ ਆਪਾਂ ਉਹਨੂੰ ਇੱਕ ਉਹ ਚੀਜ਼ 'ਚ ਬੰਨ੍ਹਣਾ ਚਾਹੁੰਦੇ ਹਾਂ ਵੀ ਤੂੰ ਜੌਬ ਲੈ ਲਾ। ਕਿਉਂ ਆਪਾਂ ਇਨਸਿਕਿਉਰ ਫੀਲ ਕਰਦੇ? ਇਨਸਿਕਿਉਰ ਕਿਉਂ ਫੀਲ ਕਰਦੇ ਹਾਂ? Because ਸਾਨੂੰ ਪਤਾ ਹੀ ਨਹੀਂ ਵੀ ਅਸੀਂ ਕਿਹੜੀ ਚੀਜ਼ ਦੇ ਮਾਲਕ।